ਆ ਲੈ ਦਿਲਜੀਤ ਦੋਸਾਂਝ ਦਾ ਗੀਤ ਸੁਣ ਲਓ। ਕਹਿੰਦਾ, ਜੇ ਤੂੰ ਨੱਚੀ ਨਾ ਸਾਡੇ ਨਾਲ ਗੋਰੀਏ, ਤੇਰੇ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਭਲਾ ਪੁੱਛਣ ਵਾਲਾ ਹੋਵੇ, ਲਹਿੰਗੇ ਤੇ ਸ਼ਰਾਬ ਡੋਲ੍ਹ ਕੇ ਕੀ ਖੱਟ ਲੇਂਗਾ? ਉਹਨੂੰ ਫਿਰ ਗੁੱਸਾ ਚੜ੍ਹਨਾ, ਉਹਨੇ ਫਿਰ ਤੇਰੇ ਨਾਲ ਲੜਨਾ। ਜਿਹੜਾ ਲਹਿੰਗੇ ਤੇ ਖਰਚਾ ਹੋਇਆ, ਸਾਰਾ ਤੈਨੂੰ ਹੀ ਪੈਣਾ ਭਰਨਾ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ। ਨਹੀਂ ਤਾਂ ਚੱਕ ਕੇ ਪਤੀਲਾ ਮਿੱਟੀ ਵਿੱਚ ਰੋਲ ਦੂੰ। ਜੇ ਬਣੀ ਨਾ ਸਵਾਦ ਗੋਰੀਏ, ਸਾਰੀ ਦੀ ਸਾਰੀ ਉੱਤੇ ਡੋਲ੍ਹ ਦੂੰ। ਜੇ ਬਣੀ ਨਾ ਸਵਾਦ ਗੋਰੀਏ, ਸਾਰੀ ਦੀ ਸਾਰੀ ਉੱਤੇ ਡੋਲ੍ਹ ਦੂੰ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ। ਵਧੀਆ ਜਿਹੀ ਬਣਾ ਦੇ ਅੜੀਏ, ਲਾ ਕੇ ਪੂਰੀਆਂ ਰੀਝਾਂ। ਰੀਸ ਕਰੇ ਨਾ ਅੜੀਏ ਇਹਦੀ ਬਰਗਰ ਤੇ ਨਾ ਪੀਜ਼ਾ। ਵਧੀਆ ਜਿਹੀ ਬਣਾ ਦੇ ਅੜੀਏ, ਲਾ ਕੇ ਪੂਰੀਆਂ ਰੀਝਾਂ। ਰੀਸ ਕਰੇ ਨਾ ਅੜੀਏ ਇਹਦੀ ਬਰਗਰ ਤੇ ਨਾ ਪੀਜ਼ਾ। ਨਹੀਂ ਤਾਂ ਤੈਨੂੰ ਮੰਦੇ ਮੈਂ ਬੋਲ ਬੋਲ ਦੂੰ। ਬਣੀ ਨਾ ਸਵਾਦ ਗੋਰੀਏ, ਸਾਰੀ ਦੀ ਸਾਰੀ ਉੱਤੇ ਡੋਲ੍ਹ ਦੂੰ। ਜੇ ਬਣੀ ਨਾ ਸਵਾਦ ਗੋਰੀਏ, ਸਾਰੀ ਦੀ ਸਾਰੀ ਉੱਤੇ ਡੋਲ੍ਹ ਦੂੰ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ। ਆ ਪਹਿਲਾਂ ਦੇਖ ਲੈ ਅੜੀਏ, ਕੱਦੂ ਕਿੰਨਾ ਸੀ, ਰੇਟ ਵਧਾ ਗਿਆ ਨੀ। ਹੁਣ ਹੋ ਗਿਆ ਸਸਤਾ, ਰੇਟ ਰਕਾਨੇ ਥੱਲੇ ਆ ਗਿਆ ਨੀ। ਆ ਪਹਿਲਾਂ ਦੇਖ ਲੈ ਕੱਦੂ ਕਿੰਨਾ ਸੀ, ਰੇਟ ਵਧਾ ਗਿਆ ਨੀ। ਹੁਣ ਹੋ ਗਿਆ ਸਸਤਾ, ਰੇਟ ਰਕਾਨੇ ਥੱਲੇ ਆ ਗਿਆ ਨੀ। ਜਿਹੜਾ 100 ਰੁਪਈਏ ਸੀ ਕਹਿੰਦਾ, ਹੁਣ ਅਖੇ 20 ਰੁਪਈਏ ਤੋਲ ਦੂੰ। ਜੇ ਬਣੀ ਨਾ ਸਵਾਦ ਗੋਰੀਏ, ਸਾਰੀ ਦੀ ਸਾਰੀ ਉੱਤੇ ਡੋਲ੍ਹ ਦੂੰ। ਜੇ ਬਣੀ ਨਾ ਸਵਾਦ ਗੋਰੀਏ, ਤੱਤੀ ਤੱਤੀ ਉੱਤੇ ਡੋਲ੍ਹ ਦੂੰ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ।